ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਨਹੀਂ ਚੱਲੇਗੀ, ਨਹੀਂ ਚੱਲੇਗੀ, ਧੱਕੇਸ਼ਾਹੀ ਨਹੀਂ ਚੱਲੇਗੀ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਧੱਕੇਸ਼ਾਹੀ ਨਹੀਂ ਚੱਲੇਗੀ। ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲੇਗੀ, ਧੱਕੇਸ਼ਾਹੀ ਨਹੀਂ ਚੱਲੇਗੀ। ਪੰਜਾਬ ਸਰਕਾਰ ਮੁਰਦਾਬਾਦ।
ਚੋਣ ਸਾਣ ਦੇ ਤੇ ਚਲੋ ਕਰਦੇ ਆ, ਕੋਈ ਗੱਲ ਨਹੀਂ। ਮੈਂ ਬਾਈਟ ਦਿੰਦੇ ਸੀ, ਫਿਰ ਮੈਂ ਕਰਦਾ ਸਰ।
ਚੋਣਾਂ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਕੋਆਪਰੇਟਿਵ ਸੁਸਾਇਟੀ ਦੀਆਂ ਧੱਕੇਸ਼ਾਹੀ ਨਾਲ ਹੋ ਰਹੀਆਂ ਚੋਣਾਂ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਕੋਆਪਰੇਟਿਵ ਸੁਸਾਇਟੀ ਦੀਆਂ ਧੱਕੇਸ਼ਾਹੀ ਨਾਲ ਹੋ ਰਹੀਆਂ ਚੋਣਾਂ ਰੱਦ ਕਰੋ।
ਠੀਕ ਹੈ ਜੀ, thank you. ਕੀ ਨਾਮ ਹੈ ਬਾਈ ਜੀ?
ਰਣਜੀਤ ਸਿੰਘ ਜੀ।
ਕੀ ਕਹਿਣਾ ਚਾਹੁੰਦਾ, ਪ੍ਰਦਰਸ਼ਨ ਕੀਤਾ ਜਾ ਰਿਹਾ?
ਸਾਡਾ ਪ੍ਰਦਰਸ਼ਨ ਇਹ ਹੈ ਜੀ, ਸਾਡੇ ਕੋਆਪਰੇਟਿਵ ਸੁਸਾਇਟੀ ਦੀਆਂ ਅ, ਅੱਜ ਅ, ਸੀਗੀਆਂ ਅ, ਆਪਣੇ ਕਾਗਜ਼ ਭਰਨੇ ਸੀਗੇ। ਸਾਡੇ ਕਾਗਜ਼ ਦੋ ਜਣੇ, ਦੋ ਲੇਡੀਜ਼ ਦੇ ਸਾਡੇ ਰਿਜੈਕਟ ਕਰਤੇ ਕਰਾਤੇ ਜੀ ਸਰਕਾਰ ਨੇ, ਅਤੇ ਬਾਕੀ ਮੇਰੇ ਵੀ ਕਾਗਜ਼ ਰਿਜੈਕਟ ਕਰਾਉਣ ਦੀ ਉਹ 'ਚ ਤੀ, ਮਤਲਬ ਬਾਅਦ 'ਚ ਪਤਾ ਨਹੀਂ ਕੀ ਗੱਲ, ਬਾਅਦ 'ਚ ਉਹਨਾਂ ਨੇ ਕਹਿ ਕੇ ਰਖਾਤੇ ਅਤੇ ਪਹਿਲਾਂ ਕਹਿੰਦੇ ਸੀ ਵੀ ਤੁਹਾਡੇ ਰਿਜੈਕਟ ਹੋਣਗੇ। ਅਤੇ ਇਸ ਕਰਕੇ ਅਸੀਂ ਅ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡਾ ਇਸ ਅ, ਜਿਹੜੀ ਇਹ ਚੋਣਾਂ ਨੇ ਇਹ ਸਾਡੀਆਂ ਰੱਦ ਕੀਤੀਆਂ ਜਾਣ। ਸਾਡੇ ਸੀਗੇ ਜੀ ਛੇ, ਮਤਲਬ ਛੇ ਦੇ ਵਿੱਚੋਂ ਅ, ਅ, ਇੱਕ ਦੇ ਕਾਗਜ਼ ਨਹੀਂ ਭਰਨ ਦਿੱਤੇ ਪਹਿਲਾਂ ਅਤੇ ਸੱਤ ਸੀਗੇ, ਦੋ ਦੇ ਰਿਜੈਕਟ ਕਰਾਤੇ ਜੀ। ਦੋ ਦੇ ਰਿਜੈਕਟ ਕਰਾਤੇ ਉਹਨਾਂ ਦੇ, ਦੋ ਲੇਡੀਜ਼ ਮਤਲਬ ਉਹਨਾਂ ਨੇ ਜਿਹੜੀਆਂ ਸੀਗੀਆਂ ਉਹ ਰੱਖ ਲਈਆਂ, ਉਹਦੀਆਂ ਚੋਣਾਂ ਹੀ ਨਹੀਂ ਹੋਣੀਆਂ ਦੋ ਦੀਆਂ। ਸਾਨੂੰ ਬਹੁਮਤ ਚੋਂ ਬਾਹਰ ਕੱਢਤਾ ਜੀ ਬਸ।
ਕੱਲ੍ਹ ਨੂੰ ਜਿਹੜੀ ਚੋਣਾਂ ਹੋ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਤਾਂ ਇਹ ਜੀ, ਸਾਡੇ ਵੱਲੋਂ ਤਾਂ ਬਾਈਕਾਟ ਹੈ ਜੀ, ਰੱਦ ਹੋਣੀਆਂ ਚਾਹੀਦੀਆਂ ਨੇ।
ਜੇਕਰ ਪ੍ਰਸ਼ਾਸਨ ਸਹੀ ਤਰੀਕੇ ਨਾਲ ਕਰਾਉਂਦਾ ਕੋਈ?
ਜੇ ਪ੍ਰਸ਼ਾਸਨ ਨਹੀਂ ਜੀ, ਪ੍ਰਸ਼ਾਸਨ ਦਾ ਸਾਨੂੰ ਵਿਸ਼ਵਾਸ ਹੀ ਨਹੀਂ। ਪੰਜਾਬ ਦੀ ਪੁਲਿਸ ਸਾਰੀ ਆਈ ਹੈ ਜੀ ਇੱਥੇ, ਮਤਲਬ ਸਾਡਾ ਧੱਕਾ ਕੀਤਾ।
ਕੱਲ੍ਹ ਨੂੰ ਕੋਈ ਪ੍ਰਦਰਸ਼ਨ ਕੀਤਾ ਜਾਊ ਤੁਹਾਡੇ ਵੱਲੋਂ ਕੋਈ ਹੋਰ?
ਕੱਲ੍ਹ ਨੂੰ ਅਸੀਂ ਸੋਚਦੇ ਹਾਂ ਜੀ, ਅੱਜ ਕੱਲ੍ਹ ਨੂੰ ਦੇਖਾਂਗੇ, ਹੋ ਸਕਦਾ ਵੱਡੇ ਲੈਵਲ 'ਤੇ ਕਰੀਏ ਅਸੀਂ ਕੁਛ।
ਹੋਈ ਜਾਂਦੇ ਹੋ ਯਾਰ ਤੁਸੀਂ, ਆ
ਕੀ ਨਾਮ ਹੈ ਜੀ?
ਆ ਜਾਓ, ਕੋਈ ਨਹੀਂ, ਕੋਈ
ਜਾਓਗਾ ਪੱਧਰ।
ਹਾਂ, ਪਰਮਿੰਦਰ ਸਿੰਘ ਜੀ।
ਨਹੀਂ।
ਕੀ ਕਹਿਣਾ ਚਾਹੁੰਦੇ ਆ ਜਿਹੜੇ ਸੁਸਾਇਟੀ ਚੋਣ?
ਅ, ਸਰ, ਸਾਡੇ ਕੋਆਪਰੇਟਿਵ ਸੁਸਾਇਟੀ ਦੀਆਂ ਚੋਣਾਂ ਹੋ ਰਹੀਆਂ ਸੀ। ਆਪਣੇ ਰਣਜੀਤ ਸਿੰਘ ਜੀ ਅਤੇ ਹੋਰ ਜਿਹੜੇ ਸੀ ਆਪਣੇ ਗਰੁੱਪ ਵੱਲੋਂ ਸੱਤ ਅੱਠ ਜਿਹੜੇ ਬੰਦੇ ਸੀਗੇ, ਉਹਨਾਂ ਦੇ ਕਾਗਜ਼ ਭਰੇ ਗਏ ਸੀ ਸਾਡੇ ਵੱਲੋਂ। ਸਾਡੇ ਦੋ ਲੇਡੀਜ਼ ਦੇ ਤਾਂ ਇੱਥੇ ਕਾਗਜ਼ ਰੱਦ ਕੀਤੇ ਗਏ ਨੇਗੇ ਅਤੇ ਇੱਕ ਬੰਦੇ ਦੇ ਕਾਗਜ਼ ਭਰ ਨਹੀਂ ਦਿੱਤੇ ਗਏ। ਸਰਕਾਰ ਨੇ ਜਿਹੜੀ ਆ ਧੱਕੇਸ਼ਾਹੀ ਨਾਲ ਜਿਹੜੀ ਆ ਦੂਸਰੇ ਗਰੁੱਪ ਨੂੰ ਉਹ ਜਿਤਾ ਰਹੀ ਆ, ਕਿਉਂਕਿ ਕੋਆਪਰੇਟਿਵ ਸੁਸਾਇਟੀ ਕਿਸਾਨਾਂ ਦੇ ਭਲੇ ਵਾਸਤੇ ਹੁੰਦੀ ਆ, ਪਰ ਇੱਥੇ ਰਾਜਨੀਤਿਕ ਜਿਹੜੇ ਇੱਥੋਂ ਦੇ ਹਲਕਾ ਇੰਚਾਰਜ ਨੇ, ਉਹ ਇਹਦੇ ਵਿੱਚ ਆ ਕੇ ਇੰਟਰਫੇਰੈਂਸ ਕਰ ਰਹੇ ਨੇ। ਅਤੇ ਸਾਡੀ ਪੰਜਾਬ ਸਰਕਾਰ ਤੋਂ, ਡੀ ਸੀ ਸਾਹਿਬ ਤੋਂ ਮੰਗ ਹੈ ਵੀ ਇੱਥੋਂ ਦੀਆਂ ਜਿਹੜੀਆਂ ਚੋਣਾਂ ਨੇ, ਉਹਨਾਂ ਨੂੰ ਰੱਦ ਕਰਕੇ ਨਵੇਂ ਸਿਰੇ ਤੋਂ ਡੇਟ ਦੇ ਕੇ ਚੋਣਾਂ ਕਰਵਾਈਆਂ ਜਾਣ।
ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਇੱਕ ਝਲੂਰ ਦੀ ਸੁਸਾਇਟੀ ਦੇ ਵਿੱਚ ਮਾਮਲਾ ਗਰਮਾਇਆ ਹੋਇਆ ਹੈਗਾ ਇਲੈਕਸ਼ਨ ਲੈ ਕੇ?
ਉਹ ਉਹਦੇ ਵਿੱਚ ਸਾਡੇ ਕੋਲ ਹੁਣ ਝਲੂਰ ਪਿੰਡ ਤੋਂ ਬੰਦੇ ਆਏ ਸੀ, ਉਹ ਕਹਿੰਦੇ ਵੀ ਸਾਡੇ ਧੱਕੇ ਨਾਲ ਕੋਈ ਗਲਤ ਢੰਗ ਨਾਲ ਜਿਹੜੇ ਕਾਗਜ਼ ਆ ਉਹ ਰਿਜੈਕਟ ਕਰਤੇ ਉਮੀਦਵਾਰਾਂ ਨੇ। ਸਾਡੇ ਕੋਲ ਹਜੇ ਸਾਡੇ R O A R O ਨੇ ਇਹੋ ਜਿਹੀ ਕੋਈ ਰਿਪੋਰਟ ਨਹੀਂ ਦਿੱਤੀ ਵੀ ਜਿਹਦੇ 'ਚ ਸਾਨੂੰ ਐਂ ਪਤਾ ਲੱਗੇ ਵੀ ਕਿਹਦੇ ਕਾਗਜ਼ ਰਿਜੈਕਟ ਹੋਏ ਆ, ਕਿਵੇਂ ਹੋਏ ਆ। ਉਹ ਬੰਦਿਆਂ ਨੇ ਆਪਦਾ ਇੱਕ ਐਪਲੀਕੇਸ਼ਨ ਦਿੱਤੀ ਹੈ, ਉਹ ਅਸੀਂ ਨਾਲ ਦੀ ਨਾਲ ਫੋਰਵਰਡ ਕਰਤੀ, R O A R O ਕੋਲ ਭੇਜੀ ਹੈ। ਅਤੇ ਜਦੋਂ ਵੀ ਜੇ ਕੋਈ ਸਾਨੂੰ ਕੱਲ੍ਹ ਨੂੰ ਉਹ ਕੁਛ ਲਿਖ ਕੇ ਦਿੰਦੇ ਹੈ ਮ ਸਾਡੇ ਆਰ ਓ ਆਰ ਓ ਵੀ ਕਿਹਦੇ ਕਾਗਜ਼ ਆ, ਉਹ ਨਤੀਜਾ ਭੇਜਣਗੇ, ਫਿਰ ਹੀ ਅਸੀਂ ਉਹਨੂੰ ਦੱਸ ਸਕਦੇ ਹਾਂ ਵੀ ਕਿਵੇਂ ਕੈਂਸਲ ਹੋਇਆ, ਕੀ ਹੋਇਆ। ਫਿਲਹਾਲ ਉਹਨਾਂ ਨੇ ਜਿਹੜੀ ਇਲੈਕਸ਼ਨ ਆ ਉਹ ਚੱਲ ਰਹੀ ਹੈ। ਅੱਧਾ ਦਿਨ ਦਾ ਦਾ ਮੇਰਾ ਖਿਆਲ ਹੈ ਵੀ ਅੱਜ ਦਾ ਜਿਹੜਾ ਉਹਨਾਂ ਦਾ ਪ੍ਰੋਸੈਸ ਸੀਗਾ ਚੋਣ ਨਿਸ਼ਾਨ ਤੱਕ ਦੇਣ ਦਾ, ਅਤੇ ਬਾਕੀ ਦਾ ਪ੍ਰੋਸੈਸ ਕੱਲ੍ਹ ਨੂੰ ਹੋਊਗਾ। ਸਾਡੇ ਵੱਲੋਂ ਤਾਂ ਨਿਰਪੱਖਤਾ ਨਾਲ ਜੋ ਪਿਛਲੀਆਂ ਚੋਣਾਂ ਵੀ ਹੁਣ ਵੀ ਇਸ ਤਰ੍ਹਾਂ ਨਿਰਪੱਖਤਾ ਨਾਲ ਕਰਵਾ ਰਹੇ ਹਾਂ। ਸਾਡੇ ਵੱਲੋਂ ਇਹੀ ਸਾਡੇ ਇੰਸਪੈਕਟਰ ਸਾਹਿਬਾਨਾਂ ਨੂੰ ਹਦਾਇਤਾਂ ਵੀ ਨਿਰਪੱਖਤਾ ਨਾਲ ਹੀ ਸਾਰੀਆਂ ਚੋਣਾਂ ਅਸੀਂ ਕਰਵਾਉਂਦੇ ਹਾਂ।